ਆਓ ਦੇਖੀਏ ਗਾਵਾਂ ਵਰਗੀ ਠੰਡੀ ਸੀਲ ਝੋਟੀ ਵਿਕਾਊ, ਦੂਜਾ ਸੂਆ, ਨਿਉਣ ਦੀ ਆਪ, ਅੱਗੇ ਦਸ ਸਤੱਤਰ ਦਾ ਇਹਨੂੰ ਸੀਮਨ ਲੱਗਿਆ ਹੋਇਆ। ਪੂਰੀ ਜਾਣਕਾਰੀ ਆਪਾਂ ਫੁੱਲ ਵੀਡੀਓ ਵਿੱਚ ਸੁਣਦੇ ਹਾਂ। ਆਓ ਮਿਲਦੇ ਹਾਂ, ਕਰਦੇ ਹਾਂ ਗੱਲਬਾਤ ਆਪਾਂ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਵਾੜਾ ਕਿਸ਼ਨਪੁਰੇ ਦੇ ਵਿੱਚ, ਤੇ ਇਹ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਮੁਕਤਸਰ ਦਾ ਪਿੰਡ ਰਹਿ ਜਾਂਦਾ ਵਾ ਵਾੜਾ ਕਿਸ਼ਨਪੁਰਾ, ਸੂਰੇ ਵਾਲਾ ਇਸ ਪਿੰਡ ਦਾ ਗਵੰਡੀ ਪਿੰਡ ਆ। ਤੇ ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਨਾ ਮਿੱਤਰੋ, ਪ੍ਰੋਪਰ ਰਿਕਾਰਡ ਨਾਲ, ਪ੍ਰੋਪਰ ਸੀਮਨ ਨਾਲ ਸਾਰੇ ਜਾਨਵਰ ਆ। ਕਿਉਂ ਜਾਨਵਰ ਆ ਵੀ ਤੁਹਾਨੂੰ ਇੱਕ ਗੱਲ ਦੱਸ ਦਵਾਂ ਵੀ ਇਸ ਜ਼ਿਲ੍ਹੇ ਦਾ ਇੱਕ ਮੰਨਿਆ ਪਰਮੰਨਿਆ ਨਾਮਵਾਰ ਡਾਕਟਰ ਬਾਈ ਬਲਜਿੰਦਰ ਵੈਡਿੰਗ, ਜਿਹਨੂੰ ਤੁਸੀਂ ਸਾਰੇ ਭਰਾ ਹੀ ਜਾਣਦੇ ਆ, ਵੈਟਰਨਰੀ ਪ੍ਰੈਕਟਿਸ ਦੇ ਵਿੱਚ ਬਹੁਤ ਵੱਡਾ ਨਾਮ ਆ ਬਾਈ ਦਾ। ਉਹ ਭਰਾ ਜਿਹੜੇ ਵੀ ਘਰ ਦੇ ਵਿੱਚ ਜਾਂਦਾ ਵਾ ਮਿੱਤਰੋ, ਇੱਕ ਹਿਸਾਬ ਦੀ ਇਹ ਸੋਚ ਲਓ ਵੀ ਲੋਕਾਂ ਨੂੰ ਕਾਪਿਆਂ ਦੇ ਵਿੱਚ ਸੀਮਨ ਜੇ ਲੁਕੋ ਕੇ ਰੱਖਣ ਦੀ ਆਦਤ ਪਾ ਦਿੰਦਾ। ਵੀ ਗੱਲ ਵੀ ਚੰਗੀ ਆ ਵੀ ਬਈ ਅਗਲੇ ਦੇ ਕੋਲੇ ਰਿਕਾਰਡ ਪਿਆ ਹੋਵੇ, ਜਦੋਂ ਜਾਨਵਰ ਅਗਲੇ ਨੇ ਵੇਚਣਾ ਜਾਂ ਤਿਆਰ ਕਰਕੇ ਸਾਂਭ ਕੇ ਕਿਸੇ ਨੂੰ ਦੇਣਾ ਤੇ ਪ੍ਰੋਪਰ ਜਾਣਕਾਰੀ ਰਿਕਾਰਡ ਹੋਣਾ। ਤੇ ਇਸੇ ਤਰ੍ਹਾਂ ਹੀ ਇਸ ਘਰ ਦੇ ਵਿੱਚ ਵੀ ਬਾਈ ਗਾਵਾਂ ਜਾਂ ਮੱਝਾਂ ਜਿੰਨੇ ਵੀ ਜਾਨਵਰ ਤਿਆਰ ਹੋਏ ਖੜੇ ਆ, ਉਸ ਵੀਰ ਦੀ ਬਦੌਲਤ, ਉਸ ਭਰਾ ਦੀ ਮਿਹਨਤ ਤੇ ਬਾਕੀ ਭਰਾਵਾਂ ਦੇ ਸੇਵਾ ਦੇ ਕਾਰਨ ਹੋਏ ਆ, ਕਿਉਂਕਿ ਉਸ ਭਰਾ ਨੇ ਮਿਹਨਤ ਦੇ ਨਾਲ ਤਿਆਰ ਕਰਾਇਆ, ਚੰਗੇ ਸੀਮਨ ਭਰਿਆ ਔਰ ਚੰਗੇ ਟੀਕਿਆਂ ਦੇ ਬੱਚੇ ਤਿਆਰ ਹੋਏ। ਅੱਜ ਇਸੇ ਤਰ੍ਹਾਂ ਦੀ ਇੱਕ ਝੋਟੀ ਤੁਹਾਡੇ ਰੂਬਰੂ ਲੈ ਕੇ ਹਾਜ਼ਰ ਹੋਇਆ ਵਾਂ, ਜਿਹੜੀ ਝੋਟੀ ਮਿੱਤਰੋ ਪ੍ਰੋਪਰ ਰਿਕਾਰਡ ਦੇ ਨਾਲ ਹੋਊਗੀ, ਪ੍ਰੋਪਰ ਸੀਮਨ ਦੇ ਨਾਲ ਹੋਊਗੀ। ਆ ਵੇਖ ਲਓ ਵੀ ਇਹਦਾ ਆਪਦਾ ਸੀਮਨ ਵੀ ਤੇ ਜਿਹੜਾ ਇਹਦੇ ਅੱਗੇ ਲੱਗਿਆ ਉਹ ਮੇਰੇ ਹੱਥ ਦੇ ਵਿੱਚ ਦੋਵੇਂ ਕਾਰਡ ਪਏ ਆ ਇਸ ਟਾਈਮ। ਆਓ ਪਹਿਲਾਂ ਦੀ ਡਿਟੇਲ ਜਾਣਦੇ ਆ, ਕਾਰਡ ਬਾਰੇ ਆਪਾਂ ਬਾਅਦ ਚ ਜਾਣੂ ਹੁੰਦੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ, ਸਾਰਿਆਂ ਨੂੰ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਆ ਭਰਾ ਜੀ?
ਹਾਂਜੀ ਵਧੀਆ।
ਘਰੇ ਪਰਿਵਾਰ ਸਾਰਾ ਠੀਕ ਹੈ ਨਾ?
ਹਾਂਜੀ ਵਧੀਆ ਵਧੀਆ।
ਠੀਕ ਆ। ਅੱਛਾ ਵੀਰੇ, ਇੱਕ ਵਾਰੀ ਆਪਣਾ ਨਾਮ ਦੱਸ ਦਈਏ ਬਾਈ।
ਮੇਰਾ ਨਾਮ ਰਣਜੀਤ ਸਿੰਘ ਸਨ of Jagjit Singh, ਪਿੰਡ ਵਾੜਾ ਕਿਸ਼ਨਪੁਰਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
ਜੀ ਠੀਕ ਆ। ਅੱਛਾ ਜਗਮੀਤ ਬਾਈ, ਜਿਹੜੀ ਆਪਣੀ ਝੋਟੀ ਆ ਵੀਰੇ, ਇਹ ਪਹਿਲਾ ਸੂਆ ਹੀ ਆ ਬਾਈ?
ਹਾਂਜੀ। ਨਹੀਂ, ਇਹ ਦੂਜਾ ਸੂਆ, ਇਹ ਚਾਰ ਦੰਦ ਆ ਮੂੰਹ ਤੋਂ।
ਅੱਛਾ, ਦੂਜਾ ਸੂਆ, ਚਾਰ ਦੰਦ ਆ ਮੂੰਹ ਤੋਂ।
ਹਾਂਜੀ।
ਅੱਛਾ ਵੀਰੇ, ਇਹ ਕਿਹੜੇ ਸੀਮਨ ਦੀ ਆ ਗਈ ਬਾਈ ਆਪ?
ਇਹ ਏ ਬੀ ਐਸ ਵਿਕਰਾਂਤ ਦੀ ਆ ਵੀਰ।
ਤੇ ਠੀਕ ਆ, ਇਹ ਏ ਬੀ ਐਸ ਦੇ ਵਿਕਰਾਂਤ ਦੀ ਆਪ ਆ। ਤੇ ਅੱਗੇ ਇਹਨੂੰ ਕਿਹੜਾ ਲੱਗਿਆ ਵੀਰੇ ਹੁਣ?
ਹਾਂਜੀ। ਇਹਨੂੰ H L D B ਦਾ ਦਸ ਸਤੱਤਰ।
ਦਸ ਸਤੱਤਰ ਲੱਗਿਆ ਹੋਇਆ ਹਨਾ।
ਹਾਂਜੀ।
ਅੱਛਾ, ਦਿਨ ਕਿੰਨੇ ਪਏ ਆ ਇਹਦੇ ਵੀਰੇ ਹਜੇ?
ਇਹਦੇ ਛੇ ਤਰੀਕ ਨੂੰ ਦਿਨ ਪੂਰੇ ਹੋਣੇ ਆ, ਛੇ ਸਤੰਬਰ।
ਛੇ ਤਰੀਕ ਨੂੰ ਦਿਨ ਪੂਰੇ ਹੋਣੇ। ਅੱਜ ਤਾਂ ਹਜੇ ਮੰਨ ਲਓ ਤੁਸੀਂ ਤਰੀਕ ਹੈਗੀ ਆ ਵੀਹ ਤਰੀਕ ਹੀ ਹੈ ਹਨਾ?
ਆਪਣੀ ਵੀਹ ਤਰੀਕ, ਵੀਹ ਅਗਸਤ।
ਹਾਂ, ਵੀਹ ਅਗਸਤ, ਫਿਰ ਤਾਂ ਇਹ ਲੈ ਜੂਗੀ ਬਾਰਾਂ ਤੇਰਾਂ ਦਿਨ, ਪੰਦਰਾਂ ਹਨਾ, ਪਰ ਚੰਗੀ ਥੱਲੋਂ ਨਿਖਰ ਜੂਗੀ ਬਾਈ ਯਾਰ।
ਹਾਂਜੀ ਹਾਂਜੀ। ਇਹਦੀ ਜਿਹੜੀ ਮਾਂ ਸੀ ਉਹਦਾ ਵੀ ਆਪਣੇ ਕੋਲ ਪ੍ਰੋਪਰ ਕਾਰਡ ਹੈਗਾ।
ਠੀਕ ਆ ਬਾਈ,
ਉਹ ਆਪਣਾ ਜਗਰਾਉਂ ਡੇਅਰੀ ਵਾਲੇ ਬੰਦੇ ਨੂੰ ਸੇਲ ਕੀਤੀ ਸੀ, ਉਹ ਭਾਵੇਂ ਕੋਈ ਗੱਲ ਵੀ ਕਰ ਸਕਦਾ। ਉਹ ਪੰਦਰਾਂ ਸੋਲਾਂ ਕਿਲੋ ਦੁੱਧ ਉਹਦਾ ਰਿਹਾ ਹੀ ਪੀਕ ਦਾ।
ਠੀਕ ਆ ਵੀਰੇ, ਠੀਕ ਹੈ। ਅੱਛਾ, ਇਹ ਕਿੰਨਾ ਦੁੱਧ ਦੇਗੀ ਸੀ ਪਹਿਲੇ ਸੂਏ ਦੇ ਵਿੱਚ ਬਾਈ?
ਇਹਨੇ ਤੇਰਾਂ ਚੌਦਾਂ ਕਿਲੋ ਦੁੱਧ ਕੱਢਿਆ ਇਹ ਪਹਿਲਾਂ ਮੈਂ।
ਪਹਿਲੇ ਸੂਏ ਦੇ ਵਿੱਚ ਕੱਢਿਆ ਹੋਇਆ, ਫਿਰ ਐਤਕੀ ਤਾਂ ਪੰਦਰਾਂ ਤੋਂ ਬਾਹਰ ਬਾਹਰ ਦੇ ਜੂਗੀ ਯਾਰ।
ਹਾਂਜੀ ਹਾਂ, ਬਾਕੀ ਅਗਲੇ ਦੀ ਸੇਵਾ ਦੇ ਸਿਰ ਤੇ ਪੰਦਰਾਂ ਸੋਲਾਂ ਕਿਲੋ ਦੀ ਉਮੀਦ ਕਰ ਸਕਦੇ ਆਪਾਂ।
ਹਾਂ, ਇਹ ਤਾਂ ਗੱਲ ਹੈਗੀ, ਸੰਭਾਲ ਵੀ ਜ਼ਰੂਰੀ ਆ ਯਾਰ ਹਨਾ, ਇਕੱਲੇ ਸੀਮਣ ਨੇ ਵੀ ਨਹੀਂ, ਸੇਵਾ ਨੇ ਵੀ ਦੁੱਧ ਤਾਂ ਦੇਣਾ।
ਹਾਂਜੀ,
ਐ ਚਵਾਈ ਕਿਵੇਂ ਲੱਗ ਰਹੀ ਹੈ ਇਹਦੀ?
ਇੱਕ ਨੰਬਰ ਇਹ ਚਵਾਈ।
ਪੋਲੀ ਪਾਲੀ ਹੈ।
ਹਾਂ, ਬਾਕੀ ਸੀਲ ਸ਼ਰੀਫ ਆ ਪੂਰੀ, ਛਾਂ ਤਾਂ।
ਠੀਕ ਆ, ਵੀ ਮੰਨ ਲਾ ਉਹ ਜੀ ਨਹੀਂ, ਮੈਂ ਥੋੜਾ ਜਿਹਾ ਉੱਪਰ ਹੀ ਕਰਦੀ, ਉਹਦਾ ਸਾਨੂੰ ਪਤਾ ਆਪਣੇ ਤੋਂ ਹਨਾ।
ਹਾਂਜੀ, ਬਾਕੀ ਇਹਦਾ ਲੈਕਟੇਸ਼ਨ ਪੀਰੀਅਡ ਆ ਜਿਹੜਾ ਉਹ ਮੰਨ ਲਓ ਵੀ ਸੱਤ ਮਹੀਨਿਆਂ ਤੱਕ ਦੁੱਧ ਪਿਆ ਜਾਂਦਾ।
ਠੀਕ ਆ। ਅੱਛਾ,
ਇਹ ਰਵਾ ਸਾਡੇ ਘਰ ਦਾ ਇਹ ਹੋਮ ਬਰੀਡ।
ਇਹ ਇਹਦਾ ਠੀਕ ਠੀਕ ਆ, ਵੀ ਮੰਨ ਲਾ ਜਿਹੜਾ ਸੱਤ ਮਹੀਨੇ ਲਗਾਤਾਰ ਦੁੱਧ ਪਿਆ ਜਾਂਦੀ ਹੈ।
ਹਾਂ, ਗੱਭਣ ਹੋ ਕੇ ਸੱਤ ਮਹੀਨੇ ਦੁੱਧ ਪਿਆ ਜਾਂਦਾ।
ਕਿਆ ਬਾਤ ਆ, ਠੀਕ ਆ। ਅੱਛਾ ਵੀਰੇ, ਜਿਵੇਂ ਹੁਣ ਮੰਨ ਲਾ ਤੂੰ ਇਹ ਮੰਨ ਦੂਜਾ ਸੂਆ ਤੇਰੇ ਕੋਲ ਸੂਣ ਦੇ ਵਿੱਚ, ਜਿਵੇਂ ਤੂੰ ਦਿਨ ਆਂਦਾ ਪਿਆ, ਫਿਰ ਥੱਲੋਂ ਧਾਰਾਂ ਧੂਰਾਂ ਦੀਆਂ ਪਾਈ ਬੈਠੀ, ਕੋਈ ਭਾਰ ਭੂਰ ਦਾ ਸ਼ਿਕਾਇਤ ਤਾਂ ਨਹੀਂ ਹੈਗੀ?
ਹਾਂਜੀ, ਨਹੀਂ ਉਵੇਂ ਦੀ ਕੋਈ ਦਿੱਕਤ ਨਹੀਂ, ਇਹ ਥੋੜਾ ਮੱਛਰ ਦਾ ਕਰਕੇ ਤੇ ਇੱਕ ਉਹਦੇ ਕਰਕੇ ਨਾ ਮੱਛਰ ਕਰਕੇ ਸਾਡੇ ਕੋਈ ਆ ਹੈ ਨਹੀਂਗਾ ਸਿਸਟਮ, ਬਲਬ ਵਗੈਰਾ ਨਹੀਂ ਲੱਗੇਗੀ।
ਮੱਛਰਦਾਨੀ ਵਾਲਾ ਸਿਸਟਮ, ਹਾਂ, ਵੀ ਉਹਦੇ ਨਾਲ ਮੰਨ ਲਾ ਵਿਚਾਰੀ ਤੜਫਦੀ ਦੀ ਕਰਕੇ ਹਨਾ ਉਹ ਚੀਜ਼ ਹੋਈ ਖੜੀ, ਵੀ ਮੰਨ ਲਾ ਜਿਹੜਾ ਹਾਂ ਵੀ ਚੈਨ ਜਿਹਾ ਖਰਾਬ ਹੋਇਆ ਖੜਾ ਹਨਾ।
ਹਾਂ, ਇੱਕ ਰਹਿੰਦੀਆਂ ਇਹ ਪੱਕੇ ਤੇ ਆ। ਹਾਂ, ਬਹਿੰਦਾ ਘਾਟਾ ਪਸ਼ੂ ਫਿਰ ਆਹ ਦਿਨਾਂ ਚ।
ਹੂੰ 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 ਠੀਕ ਆ ਬਾਈ। ਅੱਛਾ, ਇਹਦਾ ਰੇਟ ਫਿਰ ਕੀ ਤੈਅ ਕੀਤਾ ਵਾ ਵੀਰੇ?
ਇਹਦਾ ਆਪਾਂ ਇੱਕ ਪੱਚੀ ਰੇਟ ਕਰਦੇ
ਇੱਕ ਲੱਖ ਪੱਚੀ ਹਜ਼ਾਰ ਰੁਪਈਆ ਰੇਟ ਤੈਅ ਕੀਤਾ, ਮਾਨਤਾਨ ਹੋ ਜੂ ਇਹਦੇ ਵਿੱਚੋਂ ਵੀਰੇ?
ਵਿੱਚੋਂ। ਹਾਂ, ਥੋੜਾ ਬਹੁਤਾ ਮਾਨ ਸਨਮਾਨ ਜ਼ਰੂਰ ਹੋ ਜਾਊਗਾ।
ਠੀਕ ਆ। ਅੱਛਾ, ਇੱਕ ਵਾਰੀ ਮੈਨੂੰ ਜਿਹੜਾ ਆਪਣਾ ਪਿੰਡ ਤਾਂ ਆਪਣਾ ਵਾੜਾ ਕਿਸ਼ਨਪੁਰਾ ਹੈਗੀ, ਪੱਤੀ ਪੁੱਤੀ ਹੈਗੀ ਕੋਈ ਕਿ ਨਹੀਂ ਇਹਦੇ ਸਿੱਧੀ?
ਨਹੀਂ, ਇਹ ਆਪਣਾ ਪਿੰਡ ਛੋਟਾ ਹੀ, ਇਹ ਮੜਾਕ ਵਾਲੇ ਰਾਹ ਤੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਆਪਣਾ ਘਰ ਆ।
ਠੀਕ ਆ, ਮੜਾਕ ਵਾਲੀ ਸੜਕ ਦੇ ਉੱਤੇ ਗੁਰਦੁਆਰਾ ਸਾਹਿਬ ਦੇ ਕੋਲੇ ਬਿਲਕੁਲ ਘਰ ਆ ਹਨਾ।
ਗੁਰਦੁਆਰਾ। ਹਾਂਜੀ ਹਾਂਜੀ।
ਠੀਕ ਆ। ਅੱਛਾ ਵੀਰੇ, ਨੰਬਰ ਕਿਹੜੇ ਤੇ ਗੱਲਬਾਤ ਕਰੇ ਬਾਈ, ਜਿਹੜੇ ਤੇ ਮੰਨ ਲਓ ਜਿਵੇਂ ਸੌਦਾ?
ਬਾਹਠ ਅੱਠ ਸੌ ਪੂਰਾ
ਬਾਹਠ ਅੱਠ ਸੌ
ਛਿਆਲੀ ਅੱਠ ਚੁਰਾਨਵੇਂ।
ਛਿਆਲੀ ਅੱਠ ਚੁਰਾਨਵੇਂ।
ਹਾਂਜੀ,
ਇੱਕ ਵਾਰੀ ਹੋਰ ਦੱਸ ਦਈਏ, ਬਾਹਠ ਅੱਠ ਸੌ।
ਛਿਆਲੀ ਅੱਠ ਚੁਰਾਨਵੇਂ।
ਠੀਕ ਆ, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਵੀਰ ਦੇ ਨਾਲ ਗੱਲਬਾਤ। ਆ ਹੁਣ ਕਾਰਡ ਵਿਖਾ ਦੇ ਪੁੱਤ ਇੱਕ ਵਾਰੀ ਮੇਰੇ ਕੋਲੇ ਆ ਕੇ। ਆਹ ਵੇਖ ਲਓ ਬਈ, ਇਸੇ ਗੱਲੋਂ ਨਾ ਬਲਜਿੰਦਰ ਡਾਕਟਰ ਨੂੰ ਸਾਰੇ ਆਉਂਦੇ ਆ ਵੀ ਆਹ ਵੇਖ ਲਓ, ਪਿੰਡ ਵੈਡਿੰਗ, ਜ਼ਿਲ੍ਹਾ ਮੁਕਤਸਰ ਸਾਹਿਬ, ਤੇ ਆਹ ਤਾਂ ਵੀਰੇ ਦੇ ਆ ਕੇ ਨੰਬਰ ਦੋਵੇਂ ਬਾਈ। ਠੀਕ ਆ, ਤੇ ਆਹ ਵੇਖ ਲਓ ਵੀ ਮਿੱਤਰੋ, ਬਾਈ ਨੇ ਕਾਰਡ ਦੇਤਾ ਤੇ ਆਹ ਉੱਤੇ ਲਾਤੀਆਂ ਵੀ ਸੀਮਣਾ, ਆਹ ਉਹਨੇ ਡੇ ਤਰੀਕ ਲਿਖਤੀ, ਕਿੰਨੀ ਤਰੀਕ ਨੂੰ ਭਰਿਆ ਟੀਕਾ। ਵੀ ਇਹ ਗੱਲ ਜਿਹੜੀ ਮੈਨੂੰ ਬਹੁਤ ਵਧੀਆ ਲੱਗਦੀ ਆ। ਕਿਉਂ ਲੱਗਦੀ ਆ? ਕਿਉਂਕਿ ਬਈ ਅਗਲਾ ਇਹ ਚੀਜ਼ ਨੂੰ ਸਾਂਭ ਕੇ ਰੱਖੂਗਾ। ਜਦੋਂ ਅਗਲੇ ਦੇ ਕੋਲੇ ਰਿਕਾਰਡ ਚਲਾ ਗਿਆ, ਕਾਰਡ ਚਲਾ ਗਿਆ, ਤੇ ਅਗਲਾ ਇਹ ਚੀਜ਼ ਨੂੰ ਮਾਇਨੇ ਰੱਖਦਾ ਵੀ ਸਾਡਾ ਚੰਗਾ ਤੇ ਜ਼ਰੂਰੀ ਵੀ ਹੈ। ਤੇ ਆਹ ਆ ਗਿਆ ਇੱਕ ਜੀਵਨ ਹੋਰ ਵਿਖਾ ਦੀ ਆਹ ਜਿਹੜਾ ਝੋਟੀ ਆਪ ਜਿਹੜੀ ਕਰਮਾਂ ਵਾਲੀ ਸੂਣ ਵਾਲੀ ਹੁੰਦਾ ਵਾ, ਤੇ ਆਹ ਜਿਹੜਾ ਕਾਰਡ ਦੇ ਉੱਤੇ ਇਹ ਉਹ ਸੀਮਨ ਆ ਜਿਹੜਾ ਇਹਨੂੰ ਲੱਗਿਆ ਹੋਇਆ ਮਿੱਤਰੋ। ਵੀ ਕਹਿਣ ਤੋਂ ਭਾਵ ਇਹ ਆ ਵੀ ਤੁਹਾਡੇ ਲਾਏ ਪੈਸੇ ਵਿਅਰਥ ਨਹੀਂ ਜਾਂਦੇ, ਪ੍ਰੋਪਰ ਰਿਕਾਰਡ ਦੇ ਨਾਲ। ਲੈ ਵੀ ਬਈ ਇਹਨੂੰ ਸਾਂਭ ਕੇ ਰੱਖ ਲਿਓ, ਇਹ ਜਿਹੜਾ ਭਰਾ ਖਰੀਦੂਗਾ ਉਹਨੂੰ ਦੇ ਦਿਆ ਜੇ। ਤੇ ਵੀਰੇ ਨੰਬਰ ਆਪਣਾ ਬਾਹਠ ਅੱਠ ਸੌ ਤੇ ਗਾਂਹ ਕਿੰਨਾ ਸੀ?
ਛਿਆਲੀ ਅੱਠ ਚੁਰਾਨਵੇਂ।
ਛਿਆਲੀ ਅੱਠ ਚੁਰਾਨਵੇਂ।
ਹਾਂ,
ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਦੇ ਨਾਲ ਗੱਲਬਾਤ।
ਦੂਜਾ ਸੂਆ ਝੋਟੀ ਆ। ਹੁਣ ਤੁਹਾਨੂੰ ਮੈਂ ਤੋਰ ਕੇ ਵਿਖਾ ਦਿੰਦਾ, ਕਿਉਂਕਿ ਥੋੜਾ ਜਿਹਾ ਉਪਰਾ ਕਰਦੀ ਆ, ਫਿਰ ਵੀ ਮੈਂ ਕੋਸ਼ਿਸ਼ ਕਰਦਾ ਇਹਨੂੰ ਤੋਰਨ ਦੀ, ਜਿੰਨੀ ਕੋਈ ਤੁਰ ਪਈ ਕਰਮਾਂ ਵਾਲੀ ਜ਼ਰੂਰ ਕੋਸ਼ਿਸ਼ ਕਰਾਂਗੇ ਆਪਾਂ, ਕਿਉਂਕਿ ਉਪਰਾ ਜ਼ਰੂਰ ਡਰਦੀ ਆ ਥੋੜਾ ਜਿਹਾ।
ਥੋੜਾ ਉਪਰਾ ਮਨਾਉਂਦੀ ਹੈ ਬਸ।
ਭਾਈ ਝੋਟੀ ਥੱਲੋਂ ਥੱਲੋਂ ਬੜੀ ਜ਼ਬਰ।
ਇਹ ਥੋੜਾ ਬੈਕ ਸਾਈਡ ਆ ਨਾ ਘਰ ਦੀ ਤੇ ਕੱਢੀਆਂ ਨਹੀਂ ਕਦੇ।
ਹਾਂ, ਇਹ ਦਿੱਕਤ ਹੈਗੀ ਆ ਜਿਹੜੇ ਘਰ ਦੇ ਪਸ਼ੂ ਬੈਕ ਸਾਈਡ ਤੇ ਨਾ। ਹੂੰ ਲੈ ਮਿੱਤਰੋ, ਬਹੁਤ ਚੰਗੀ ਤਿਆਰੀ ਕਰੂਗੀ ਕਰਮ ਵਾਲੀ, ਜਿਵੇਂ ਜਿਵੇਂ ਤਿਆਰ ਹੋ ਵੇਖ ਸਕਦੇ ਜਾਂਦੀ ਹੈ। ਓਕੇ, ਜਮਾਂ ਕੁਆਲਿਟੀ ਕੁਆਲਿਟੀ ਆ ਜਿਹੜੀ ਉਹ ਝੋਟੀ ਦੇ ਵਿੱਚ ਪੂਰੀ ਜ਼ਬਰਦਸਤੀ ਕਹਿ ਸਕਦੇ ਆ, ਕਿਉਂਕਿ ਸਰੀਰਕ ਵਾਲੇ ਪੱਖ ਬਿਊਟੀ ਚੰਗੀ ਆ। ਮਤਲਬ ਵੀ ਵੱਡੀ ਗੱਲ ਇਹ ਆ, ਦੁੱਧ ਪੰਦਰਾਂ ਕਿਲੋ ਤੋਂ ਬਾਰ-ਬਾਰ ਦੇ ਜੂਗੀ ਐਤਕੀ ਟੌਰਾਂ ਨਾਲ, ਹਨਾ ਬਾਈ?
ਹਾਂਜੀ, ਕੋਈ ਇਹ।
ਹੂੰ ਠੀਕ ਆ ਬਾਈ, ਜਿਹੜੇ ਭਰਾ ਨੂੰ ਪਸੰਦ ਆ ਗੱਲਬਾਤ ਕਰ ਲਿਓ। ਸ਼ੁਕਰੀਆ, ਜਿਉਂਦੇ ਰਹੋ।